ਅੱਜ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਮੇਨ ਆਫਿਸ ਹੈ, ਉਹ ਖੋਲ੍ਹਿਆ ਗਿਆ ਹੁਸ਼ਿਆਰਪੁਰ ਵਿੱਚ। ਪੂਜਾ ਹੋਈ ਹੈ, ਪਰਮਾਤਮਾ ਦਾ ਨਾਮ ਲਿਆ ਗਿਆ ਹੈ ਔਰ ਸਾਰੇ ਹੀ ਦੇਵੀ ਦੇਵਤਿਆਂ ਦਾ ਨਾਮ ਲਿਆ ਗਿਆ ਹੈ, ਉਹਨਾਂ ਦਾ ਆਸ਼ੀਰਵਾਦ ਲਿਆ ਹੈ। ਆਸ਼ੀਰਵਾਦ ਲੈ ਕੇ ਜਿਹੜਾ ਇਹ ਆਫਿਸ ਖੁੱਲ੍ਹਾ ਹੈ ਔਰ ਸਾਰੇ ਦੇ ਵਿੱਚ ਸਾਰੇ ਮੈਂਬਰਾਂ 'ਚ ਬਹੁਤ ਉਤਸ਼ਾਹ ਹੈ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ, ਮੋਦੀ ਜੀ ਨੂੰ ਲੈ ਕੇ। ਔਰ ਅਸੀਂ ਇਹ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ ਵਿੱਚ ਪਾਣੀ ਹੈ ਔਰ ਇਹ ਸਾਰਿਆਂ ਨੇ ਪ੍ਰਣ ਕੀਤਾ ਹੋਇਆ ਹੈ। ਔਰ ਇਹ ਸੀਟ ਜਿਹੜੀ ਹੁਸ਼ਿਆਰਪੁਰ ਦੀ ਹੈ, ਜਿਹੜੀ ਮੋਦੀ ਜੀ ਨੇ ਔਰਤਾਂ ਨੂੰ ਮਾਣ ਦਿੱਤਾ ਹੈ ਇਹ ਸੀਟ ਦੇ ਕੇ, ਉਹਦੇ ਵਿੱਚ ਪੂਰੇ ਉਤਰਾਂਗੇ ਔਰ ਕਾਮਯਾਬ ਹੋਵਾਂਗੇ।
ਹੁਸ਼ਿਆਰਪੁਰ ਦੇ ਵਿੱਚ ਪਾਰਟੀ ਦਾ ਕਾਰਜਕਰਤਾ ਇਕਜੁੱਟ ਹੋ ਕੇ ਇਸ ਹੁਸ਼ਿਆਰਪੁਰ ਦੀ ਸੀਟ ਨੂੰ ਫਿਰ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਵਾਸਤੇ, ਅਨੀਤਾ ਸੋਮ ਪ੍ਰਕਾਸ਼ ਜੀ ਵਾਸਤੇ ਜਿਤਾਉਣ ਲਈ ਤਿਆਰ ਹੈ। ਅੱਜ ਤੁਸੀਂ ਦੇਖਿਆ ਕਿ ਦਫ਼ਤਰ ਦਾ ਉਦਘਾਟਨ ਹੋਇਆ, ਬੜੇ ਉਤਸ਼ਾਹ ਦੇ ਨਾਲ ਕਾਰਜਕਰਤਾ ਜਿਹੜੇ ਨੇ ਉਹ ਇੱਥੇ ਆ ਕੇ, ਸਾਰੇ ਕਾਰਜਕਰਤਾ ਜਿਹੜੇ ਨੇ ਉਹਨਾਂ ਨੇ ਆਪਣਾ ਹਾਜ਼ਰੀ ਲਵਾਈ ਹੈ, ਪਾਰਟਿਸਿਪੇਟ ਕੀਤਾ ਔਰ ਚੁਣਾਵ ਮੁਹਿੰਮ ਨੂੰ ਹੋਰ ਹੁੰਗਾਰਾ ਮਿਲੇ, ਉਹਦੇ ਲਈ ਅਸੀਂ ਅੱਜ ਤੋਂ ਸਾਰੇ ਕੰਮ ਕਰਾਂਗੇ। ਜਿਹੜੇ ਮੁੱਦੇ ਨੇ, ਦੇਖੋ, ਦੇਸ਼ ਦੇ ਵਿੱਚ 400 ਪਾਰ ਦਾ ਜਿਹੜਾ ਮੁੱਦਾ, ਇੱਕ ਨਾਅਰਾ ਦਿੱਤਾ ਹੈ, ਉਸ ਨੂੰ ਪੂਰਾ ਕਰਨ ਦੇ ਲਈ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਅਸੀਂ ਕਿੱਦਾਂ ਜਿੱਤਣੀਆਂ, ਉਹਦੇ ਲਈ ਕਾਰਜਕਰਤਾ ਨੇ ਕਮਰ ਕੱਸ ਲਈ ਹੈ। ਔਰ ਜੇ ਅਸੀਂ ਦੇਖਦੇ ਹਾਂ ਤਾਂ 4 ਤੋਂ ਲੈ ਕੇ 5 ਕਾਰਨਰ ਕੰਟੈਸਟ ਹੋ ਰਿਹਾ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦਾ ਕੰਮ, ਕੇਂਦਰ ਸਰਕਾਰ ਦਾ ਕੰਮ ਔਰ ਭਾਰਤੀ ਜਨਤਾ ਪਾਰਟੀ ਦਾ ਸੰਗਠਨ, ਇਹ ਸਾਰੇ ਮਿਲ ਕੇ ਇਸ ਜਿੱਤ ਨੂੰ ਯਕੀਨੀ ਬਣਾਉਣਗੇ।
ਸਰ, ਲਗਾਤਾਰ ਜਿਹੜਾ ਕਿਸਾਨ ਜਿਹੜੇ ਆ ਵਿਰੋਧ ਕਰਦੇ ਪਏ ਬਹੁਤ ਸਾਰੇ ਜਿਹੜੇ ਹੈ ਭਾਜਪਾ ਦੇ ਕਾਰਜਕਰਤਾ, ਜਿਹੜੇ ਕੈਂਡੀਡੇਟ ਨੇ, ਇਹਨਾਂ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ ਆਉਣ ਵਾਲੇ ਸਮੇਂ?
ਦੇਖੋ, ਡੈਮੋਕ੍ਰੇਸੀ ਵਿੱਚ ਇਹ ਉਤਸਵ ਹੁੰਦਾ ਹੈ। ਮੈਂ ਆਪਣੇ ਭਰਾਵਾਂ ਨੂੰ, ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਭਾਰਤੀ ਜਨਤਾ ਪਾਰਟੀ ਐਸੀ ਪਾਰਟੀ ਹੈ ਜਿਹੜੀ ਤੁਹਾਡੇ ਹਿੱਤ ਦੇ ਵਿੱਚ ਸੋਚ ਸਕਦੀ ਹੈ। ਅਸੀਂ ਜੈ ਜਵਾਨ ਜੈ ਕਿਸਾਨ ਦੀ ਜਿਹੜੀ ਗੱਲ ਕੀਤੀ ਹੈ, ਜੈ ਵਿਗਿਆਨ ਦੀ ਗੱਲ ਕੀਤੀ ਹੈ, ਸਭ ਤੋਂ ਪਹਿਲਾਂ ਜੈ ਕਿਸਾਨ, ਜਿਹੜਾ ਅੰਨਦਾਤਾ ਜਿਹਨੂੰ ਅਸੀਂ ਕਿਹਾ ਗਿਆ, ਉਹਦੇ ਵਾਸਤੇ ਐਸੀਆਂ ਬਹੁਤ ਸਾਰੀਆਂ ਯੋਜਨਾਵਾਂ ਨੇ ਜਿਹੜੀਆਂ ਕੇਂਦਰ ਸਰਕਾਰ ਲੈ ਕੇ ਆਈ ਹੈ। ਸਟੇਟ ਗਵਰਨਮੈਂਟ ਕੋਲ ਕੋਈ ਐਸਾ ਇੱਕ ਕੰਮ ਗਿਣਾ ਦੇਣ ਕਿ ਜਿਹੜਾ ਸਟੇਟ ਗਵਰਨਮੈਂਟ ਨੇ ਕਿਸਾਨਾਂ ਵਾਸਤੇ ਕੀਤਾ ਹੋਵੇ, ਚਾਹੇ ਉਹ ਕ੍ਰੌਪ ਇੰਸ਼ੋਰੈਂਸ ਦੀ ਗੱਲ ਹੈ, ਚਾਹੇ ਉਹ ਐਮਐਸਪੀ ਦਾ ਫਾਰਮੂਲਾ ਤੈਅ ਕਰਨ ਦੀ ਗੱਲ ਹੈ, ਚਾਹੇ ਕਿਸਾਨ ਸਨਮਾਨ ਨਿਧੀ ਦੀ ਗੱਲ ਹੈ, ਚਾਹੇ ਖਾਦ ਤੇ ਸਬਸਿਡੀ ਦੀ ਗੱਲ ਹੈ। ਹੁਣ ਡਰੋਨ ਦੇ ਨਾਲ ਜਿਹੜੀ ਖੇਤੀਬਾੜੀ ਦੇ ਵਿੱਚ ਇੱਕ ਨਵੀਂ ਇਨੋਵੇਸ਼ਨ ਆਈ ਹੈ, ਉਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਦੂਸਰਾ ਹੁੰਗਾਰਾ ਜਿਹੜਾ ਮਿਲ ਰਿਹਾ ਸਾਨੂੰ, ਉਹ ਕਿਸਾਨ ਲਈ ਬਹੁਤ ਬਿਹਤਰੀ ਹੋਏਗੀ। ਤਾਂ ਮੈਂ ਸਮਝਦਾ ਕਿ ਕਿਸਾਨ ਕਿਸੇ ਬਹਿਕਾਵੇ 'ਚ ਨਾ ਆ ਕੇ ਉਹ ਜ਼ਰੂਰ ਤੱਥਾਂ ਨੂੰ ਪਹਿਚਾਨਣ, ਕੌਣ ਤੁਹਾਡੇ ਹਿਤੈਸ਼ੀ ਨੇ, ਕੌਣ ਤੁਹਾਨੂੰ ਮਿਸਗਾਈਡ ਕਰਦੇ ਨੇ, ਕੌਣ ਤੁਹਾਡਾ ਯੂਜ਼ ਕਰਦੇ ਨੇ, ਕੌਣ ਤੁਹਾਨੂੰ ਮਿਸਯੂਜ਼ ਕਰਦੇ ਨੇ। ਮੈਂ ਇਹੀ ਵਿਸ਼ਵਾਸ ਦਿਵਾਨਾ ਕਿ ਅਸੀਂ ਹਮੇਸ਼ਾ, ਹਰ ਪਲੇਟਫਾਰਮ ਸਾਡਾ ਖੁੱਲ੍ਹਾ ਆ, ਆਓ ਬੈਠੀਏ, ਬੈਠ ਕੇ ਜੇ ਅਸੀਂ ਆਪਣਾ ਐਮਪੀ ਦੇਵਾਂਗੇ ਤਾਂ ਹੀ ਅਸੀਂ ਕੇਂਦਰ ਤੋਂ ਤੁਹਾਡੇ ਹੱਕ ਵਿੱਚ ਜਿਹੜੀਆਂ ਹੋਰ ਕੋਈ ਮੰਗਾਂ ਨੇ ਉਹਨੂੰ ਮਨਾ ਕੇ ਲੈ ਕੇ ਆਵਾਂਗੇ।
ਇਸ ਤਰ੍ਹਾਂ ਮੁਜ਼ਾਹਰੇ ਕਰਨਾ, ਅਪੋਜ਼ ਕਰਨਾ, ਮੈਂ ਸਮਝਦਾ ਕਿ ਠੀਕ ਨਹੀਂ। ਜਦ ਅਸੀਂ ਤੁਹਾਨੂੰ ਨਾਲ ਗੱਲ ਕਰਨ ਨੂੰ ਤਿਆਰ ਹਾਂ, ਮਿਲਣ ਨੂੰ ਤਿਆਰ ਹਾਂ, ਸਾਰੇ ਪਲੇਟਫਾਰਮ ਖੁੱਲ੍ਹੇ ਨੇ, ਆਓ ਬੈਠ ਕੇ ਗੱਲ ਕਰੀਏ। ਇਕੱਠੇ ਹੋ ਕੇ ਅਸੀਂ ਪੰਜਾਬ ਦੀਆਂ ਸਮੱਸਿਆਵਾਂ ਨੂੰ ਜਿੱਥੇ ਤੱਕ ਪਹੁੰਚਾਉਣਾ ਉੱਥੇ ਤੱਕ ਪਹੁੰਚਾਈਏ, ਜਿੱਥੋਂ ਹੱਲ ਕਰਾਉਣਾ ਉੱਥੇ ਹੱਲ ਕਰਾਈਏ। ਇਕੱਠੇ ਹੋਵਾਂਗੇ, ਇਹਦਾ ਹੱਲ ਜ਼ਰੂਰ ਹੋਏਗਾ।